ਭੇਦ ਕਹਿਓ ਇਹ ਬਾਤ ਸਭੈ, ਇਨਹੂ ਕਹਿ ਕੀ ਕਹਾ ਪੂਜ ਕਰੀ ਹੈ।
ਵਰਖਾ ਸਾਰਿਆਂ ਜੀਵਾਂ ਤੇ ਹੁੰਦੀ ਹੈ। ਨੰਦ ਨੂੰ ਕਹਿੰਦਾ ਆਪਾਂ ਪੂਜਾ ਕਰਨ ਚੱਲੇ ਆ ਇੰਦਰ ਦੀ, ਉਹਨਾਂ ਨੇ ਕਿਹਦੀ ਪੂਜਾ ਕੀਤੀ? ਉਹਨਾਂ ਨੂੰ ਨਹੀਂ ਵਰਖਾ ਮਿਲੀ।
ਭੇਦ ਕਹਿਓ ਇਹ ਬਾਤ ਸਭੈ, ਇਨਹੂ ਕਹਿ ਕੀ ਕਹਾ ਪੂਜ ਕਰੀ ਹੈ। ਤਬ ਹੀ ਹੱਸ ਕੇ ਹਰ ਬਾਤ ਕਹੀ, ਨੰਦ ਪੈ ਹਮਰੀ ਬਿਨਤੀ ਸੁਨ ਲਈਐ।
ਨੰਦ ਪੈ ਤੇ ਵਿਸਰਾਮ ਲਾਇਓ।
ਤਬ ਹੀ ਹੱਸ ਕੇ ਹਰ ਬਾਤ ਕਹੀ, ਨੰਦ ਪੈ ਹਮਰੀ ਬਿਨਤੀ ਸੁਨ ਲਈਐ। ਪੂਜਹੁ ਵਿਪਨ ਕੋ ਮੁਖ ਗਊਨ, ਪੂਜਨ ਜਾ ਗਿਰ ਹੈ ਤਹ ਜਈਐ। ਗਊਨ ਕੋ ਪੈ ਪੀਜਤ ਹੈ, ਗਿਰ ਕੇ ਚੜੇ ਚੜੀਏ ਮਨ ਆਨੰਦ ਪਈਐ। ਦਾਨ
ਕਹਿੰਦੇ ਜਾਂ ਜਾਂ ਗਊਆਂ ਨੂੰ ਪੂਜੋ ਜਾਂ ਆਪਣੇ ਪਹਾੜ ਨੂੰ ਪੂਜੋ ਜਿੱਥੋਂ ਆਪਾਂ ਨੂੰ ਘਾਹ ਪ੍ਰਾਪਤ ਹੁੰਦਾ ਹੈ। ਗਊਆਂ ਵਿਚਾਰੀਆਂ ਦੁੱਧ ਦਿੰਦੀਆਂ, ਉਹਨਾਂ ਨੂੰ ਵੀ ਪੂਜਣਾ ਚਾਹੀਦਾ। ਇੰਦਰ ਦਾ ਕਰਦੀ ਹੈ।
ਗਊਨ ਕੋ ਪੈ ਪੀਜਤ ਹੈ, ਗਿਰ ਕੇ ਚੜੀਏ ਮਨ ਆਨੰਦ ਪਈਐ। ਦਾਨ ਦਏ ਤਿਨ ਕੇ ਹਸ ਹਇਆ, ਦਾਨ ਦਏ ਤਿਨ ਕੇ ਜਸ ਹਇਆ।
ਹਾਂ ਜਸ ਹਿਆ,
ਪਰਲੋਕ ਗਏ ਜੋ ਦੋਸ ਦਇਓ ਸੋ ਖਈਐ। ਸਵਈਆ। ਤਬ ਹੀ ਭਗਵਾਨ ਕਹੀ ਪਿਤ ਸੋ, ਇੱਕ ਬਾਤ ਸੁਨੋ ਤੋ ਕਹੋ ਮਮ ਤੋ ਸੋ। ਪੂਜੋ ਜਾਏ ਸਭੈ ਗਿਰ ਕੋ ਪੂਜੋ ਜਾਏ ਸਭੈ ਗਿਰ ਕੋ ਤੁਮ।
ਤੁਮ,
ਇੰਦਰ ਕਰੈ ਕੁਪ ਕਿਆ ਫੁਨ ਤੋ ਸੋ, ਮੋਸੋ ਸਪੂਤ ਭਇਓ ਤੁਮਰੇ ਗ੍ਰਹਿ। ਮਾਰ ਡਰੋ ਮਗਵਾ ਸੰਗ ਝੋਸੋ। ਰਹਿਸ ਕਹੀ ਪਿਤ ਪਾਥਰ ਕੀ, ਰਹਿਸ ਕਹੀ ਪਿਤ ਪਾਥਰ ਕੀ,
ਹਾਂ ਰਹਿਸ ਕਹੀ ਪਿਤ ਪਾਰਥ ਕੀ ਤਜ।
ਪਾਰਥ ਰਹਿਸ ਕਹੀ ਪਿਤ ਪਾਰਥ ਕੀ ਤਜ ਹੈ ਇਹ ਜਾ ਹਮਰੀ ਅਨਮੋਸੋ।
ਹਾਂ ਹੂੰ
ਹੈ
ਹੂੰ ਨਾ ਤਜ ਤੇ ਹੈ ਇਹ ਜਾ ਹਮਰੀ ਅਨਮੋਸੋ।
ਹੈ ਇਹ ਜਾ ਹਮਰੀ ਅਨਮੋਸੋ। ਤਾ ਕੀ ਤਾਤ ਕੀ ਬਾਤ ਜੋ ਨੰਦ ਸੁਣੀ, ਸਭ ਬਾਤ ਭਲੀ ਸਰੀ ਉੱਪਰ ਬਾਂਧੀ। ਬਾਕੋ ਕੀ ਬਾਕੋ ਕੀ ਕੈ ਮੁਰਵੀ ਤਨ ਕੈ ਧਨ, ਤੀਛਨ ਮਤ ਮਹਾ ਸਰ ਸਾਧੀ।
ਤਾਤ ਕੀ ਬਾਤ ਜੋ ਨੰਦ ਸੁਣੀ, ਜਦ ਕ੍ਰਿਸ਼ਨ ਦੀ ਬਾਤ ਨੰਦ ਨੇ ਸੁਣੀ, ਸੁਭ ਬਾਤ ਭਲੀ ਸਿਰ ਉੱਪਰ ਬਾਂਧੀ ਮੰਨ ਲਈ। ਬਾਕੋ ਕੀ ਕਹਿ ਮੁਰਵੀ ਤਨ ਕੈ ਧਨ, ਤੀਛਨ ਮਤ ਮਹਾ ਸਰ ਸਾਧੀ।
ਸਰੌਨਨ ਮੈਂ ਸੁਨਤਿਓ ਇਹ ਬਾਤ, ਕਬੁੱਧ ਗੀ ਛੂਟ ਚਿਰੀ ਜਿਮ ਫਾਂਦੀ। ਮੋਹਿ ਕੀ ਬਾਰਦ ਮੋਹ ਮੋਹਿ ਕੀ ਬਾਰਦ ਹਵੈ ਕਰ ਗਿਆਨ, ਨਿਵਾਰ ਦਈ ਉਮੜੀ ਜਨ ਆਂਧੀ। ਨੰਦ ਬੁਲਾਏ ਕੈ ਗੋਪ ਲਏ ਹਰ ਆਇਸ ਲਏ, ਨੰਦ ਬੁਲਾਏ ਕੈ ਗੋਪ ਲਏ ਹਰ ਆਏ ਸਮਾਨ ਸਰੀ ਉੱਪਰ ਲੀਆ।
ਹਾਂ
ਪੂਜਹੁ ਗਊਅਨ ਔ ਮੁਖ ਵਿਪਨ ਭਈਅਨ ਸੋ ਇਹ ਆਇਸ ਕੀਆ। ਫੇਰ ਕਹਿਓ ਹਮ ਤਉ ਕਹਿਓ ਤੋ ਸੋ ਗਿਆਨ ਭਲੋ ਮਨ ਮੈਂ ਸਮਝਈਆ। ਚਿੱਤ ਦਇਓ ਸਭ ਚਿੱਤ ਦਇਓ ਸਭ ਨੋ ਹਮ ਸੋ ਤਿਹੁ ਲੋਕਨ ਤਿਹੁ ਲੋਗਨ ਕੋ ਪਤ ਚਿਤ ਨ ਕੀਆ। ਸਵਈਆ। ਗੋਪ ਚਲੇ ਉਠ ਕੈ ਗ੍ਰਹਿ ਕੋ ਬ੍ਰਿਜ ਕੇ ਪਤ ਕੋ ਫੁਨ ਆਇਸ ਪਾਏ। ਅਛਤ ਧੂਪ ਪੰਚਾਮ੍ਰਿਤ ਦੀਪਕ ਪੂਜਨ ਕੀ ਸਭ ਭਾਂਤ ਬਨਾਏ। ਲੈ ਕੁਰਬੇ ਆਪਣੇ ਸਭ ਸੰਗ ਚੱਲੈ ਗਿਰ ਕੋ ਸਭ ਢੋਲ ਬਜਾਏ। ਨੰਦ ਚੱਲਿਓ ਜਸ ਜਸ ਦਾਊ ਚਲੀ ਭਗਵਾਨ ਚੱਲੇ ਮੁਸਲੀ ਸੰਗ ਭਾਈ। ਨੰਦ ਚੱਲਿਓ ਕੁਰਬੇ ਸੰਗ ਲੈ ਕਰ ਤੀਰ ਜਬੈ ਗਿਰ ਕੇ ਚੱਲ ਆਇਓ। ਗਊਨ ਘਾਸ ਚਰਾ ਹਿਤ ਸੋ ਬਹੁ ਵਿਪਨ ਖੀਰ
ਚਰਾ ਹਿਤ ਸੋ।
ਗਊਨ ਘਾਸ ਚਰਾ ਹਿਤ ਸੋ ਬਹੁ ਵਿਪਨ ਖੀਰ ਆਹਾਰ ਖਵਾਇਓ। ਆਪ ਪਰੋਸਨ ਲਾਗ ਜਦ ਪਤ ਗੋਪ ਸਭੈ ਮਨ ਮੈਂ ਸੁਖ ਪਾਇਓ। ਬਾਰ ਚੜਾਏ ਲਏ ਰਥ ਪੈ ਚੱਲ ਕੇ ਇਹ ਕੌਤਕ ਔਰ ਬਨਾਇਓ। ਸਵਈਆ। ਕੌਤਕ ਏਕ ਵਿਚਾਰ ਜਦ ਪਤ ਸੂਰਤ ਏਕ ਧਰੀ ਗਿਰਬਾ ਕੀ। ਸ੍ਰਿੰਗ ਬਨਾਏ ਧਰੀ ਨਗ ਕੈ ਕਬ ਸਿਆਮ ਕਹੈ ਜਗ ਗਮ ਨਾ ਕਾਕੀ।
ਜਹ ਗਮ ਨਾ ਕਾਕੀ।
ਜਹ ਗਮ ਨਾ ਕਾਕੀ। ਭੋਜਨ ਖਾਤ ਭੋਜਨ ਖਾਤ ਪ੍ਰਤੱਛ ਕਿਦੋਂ ਭੋਜਨ ਖਾਤ ਪ੍ਰਤੱਛ ਕਿਦੋਂ ਵਹਿ।
ਵਹਿ।
ਬਾਤ ਲਖੀ ਨਾ ਪਰੀ ਕਛ ਵਾਕੀ। ਕੌਤਕ ਏਕ ਲਖੈ ਭਗਵਾਨ ਔ ਜੋ ਭਿਖਵੈ ਅਟਕੈ ਮਤ ਵਾਤਾ ਕੀ। ਸਵਈਆ। ਤਉ ਭਗਵਾਨ ਤਬੈ ਹਸ ਕੈ ਸਮ ਅੰਮ੍ਰਿਤ ਬਾਤ ਤਿਨੈ ਸੰਗ ਭਾਖੀ।